ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਹੜਾ ਤਖਤ ਤੇ ਜਿਹੜਾ ਹੈਗਾ ਆਪਾਂ ਕਹੀਏ ਕਿ ਜਦੋਂ ਉਹਨਾਂ ਦੀ ਤਖਤ ਨਸ਼ੀਨੀ ਹੁੰਦੀ ਹੈ ਜਾਂ ਜਦੋਂ ਗੁਰਗੱਦੀ ਹੁੰਦੀ ਹੈ ਤੇ ਸ਼ਸਤਰਧਾਰੀ ਹੁੰਦੇ ਨੇ, ਤੇ ਇਹ ਸ਼ਸਤਰਧਾਰੀ ਹੋਣ ਦਾ ਵੀ ਹੁਕਮ ਜਿਹੜਾ ਹੈ ਇਹ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਪੰਜਵੇਂ ਪਾਤਸ਼ਾਹ ਆਪ ਗੁਰੂ ਸਾਹਿਬ ਨੂੰ ਜਿਹੜਾ ਹੈ ਉਹ ਦੇ ਕੇ ਜਾਂਦੇ ਨੇ। ਇਹ ਕੋਈ ਇੱਕਦਮ ਲਿਆ ਗਿਆ ਕੋਈ ਫੈਸਲਾ ਨਹੀਂ ਹੈ ਕਿ ਅਚਨਚੇਤ ਫੈਸਲਾ ਲਿਆ ਗੁਰੂ ਸਾਹਿਬ ਨੇ, ਇਹ ਇੱਕ ਤਿਆਰੀ ਹੈ। ਗੁਰੂ ਸਾਹਿਬ ਨੂੰ ਅਚਾਨਕ ਤੇ ਸ਼ਸਤਰ ਚਲਾਣੇ ਆ ਨਹੀਂ ਗਏ। ਪਹਿਲੇ ਗੁਰੂ ਸਾਹਿਬਾਨ ਦੇ ਟਾਈਮ ਤੋਂ ਹੀ ਜਿਹੜੀ ਇਹਦੀ ਟ੍ਰੇਨਿੰਗ ਸੀ ਇਹ ਸਮੇਂ-ਸਮੇਂ ਤੇ ਹੁੰਦੀ ਹੋਈ, ਤੇ ਬਾਬਾ ਬੁੱਢਾ ਜੀ ਪੂਰੀ ਦੇਖ ਰੇਖ ਦੇ ਵਿੱਚ, ਜੇ ਆਪਾਂ ਕਹੀਏ ਕਿ ਜਿੰਨੇ ਵੀ ਗੁਰੂ ਸਾਹਿਬ ਨੇ ਸ਼ਸਤਰ ਵਿੱਦਿਆ ਸਿੱਖੀ ਉਹਦੀ ਪੂਰੀ ਦੇਖ ਰੇਖ ਬਾਬਾ ਬੁੱਢਾ ਜੀ ਆਪ ਕਰਦੇ ਨੇ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਜਿਹੜੇ ਸਿੱਖ ਹੈਗੇ ਨੇ ਭਾਈ ਪਰਾਗਾ ਜੀ, ਸ਼ਸਤਰ ਵਿੱਦਿਆ ਉਹਨਾਂ ਦੇ ਅਧੀਨ ਹੁੰਦੀ ਹੈ। ਘੋੜਸਵਾਰੀ ਭਾਈ ਗੰਗਾ ਸਹਿਗਲ ਜੀ ਨੇ ਉਹਨਾਂ ਦੇ ਅਧੀਨ ਹੁੰਦੀ ਹੈ। ਯੁੱਧ ਨੀਤੀ ਦੀ ਜਿਹੜੀ ਵਿੱਦਿਆ ਹੈਗੀ ਹੈ ਉਹ ਭਾਈ ਜੇਠਾ ਜੀ ਦੇ ਅਧੀਨ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਬਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਸਿਖਾਈਆਂ ਜਾਂਦੀਆਂ ਨੇ। ਤੇ ਜਦੋਂ ਉਹਨਾਂ ਨੇ ਕਿਹਾ ਕਿ ਬਾਜ ਦੇ ਦਿੱਤਾ ਜਾਵੇ ਤੇ ਗੁਰੂ ਸਾਹਿਬ ਨੇ ਮਨਾ ਕਰ ਦਿੱਤਾ। ਗੁਰੂ ਸਾਹਿਬ ਨੇ ਕਿਹਾ ਤਿਨ ਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਤਿੰਨ ਤੇ ਸਭ ਲੈਣਾ। ਹੁਣ ਸੋਚਣ ਦੇ ਵਿੱਚ ਜਿਹੜੇ ਉਦੋਂ ਦੇ ਸਿੱਖ ਸੀ ਉਹਨਾਂ ਦੇ ਵਿੱਚੋਂ ਕੁਛ ਨੇ ਕਿਹਾ ਕਿ ਗੁਰੂ ਸਾਹਿਬ ਆਪਾਂ ਬਾਜ ਦੇ ਦਿੰਦੇ ਹਾਂ, ਕੀ ਲੋੜ ਪਈ ਹੈ ਸਾਨੂੰ ਕਨਫਲਿਕਟ ਦੇ ਵਿੱਚ ਜਾਣ ਦੀ, ਕਿਉਂਕਿ ਅੱਜ ਵੀ ਆਪਾਂ ਦੇਖਿਆ ਨਾ ਬਹੁਤ ਸਾਰੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਕਨਫਲਿਕਟ ਦੇ ਵਿੱਚ ਨਹੀਂ ਜਾਣਾ। ਲੇਕਿਨ ਉੱਥੇ ਗੁਰੂ ਸਾਹਿਬ ਨੇ, ਜੇ ਆਪਾਂ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਨੂੰ ਪੜ੍ਹੀਏ ਤੇ ਉਹ ਕਹਿੰਦੇ ਕਿ ਗੁਰੂਆਂ ਨੇ ਕੌਮ ਨੂੰ ਜੰਗ ਦਾ ਇੱਕ ਅਨੁਭਵ ਦੇਣਾ ਸੀ ਕਿ ਜੰਗ ਹੁੰਦੀ ਕੀ ਹੈ, ਇਹ ਚੀਜ਼ ਗੁਰੂਆਂ ਨੇ ਦੱਸਣੀ ਸੀ ਤੇ ਉਹ ਜੰਗ ਦਾ ਅਨੁਭਵ ਦੇਣਾ ਸੀ ਸਿੱਖਾਂ ਨੂੰ, ਜਿਸ ਕਰਕੇ ਉਹ ਜਿਹੜੀ ਹੈ ਜੰਗ ਜਿਹੜੀ ਹੈ ਲੜੀ ਜਾਂਦੀ ਹੈ ਔਰ ਗੁਰੂ ਸਾਹਿਬ ਵੱਲੋਂ ਬਕਾਇਦਾ ਜਿੱਤੀ ਵੀ ਜਾਂਦੀ ਹੈ। ਔਰ ਸਦੀਆਂ ਦੇ ਬਾਅਦ ਇਸ ਤਰ੍ਹਾਂ ਹੋਇਆ ਹੈਗਾ ਹੈ ਕਿ ਮੁਗਲਾਂ ਨੂੰ ਹਰਾਇਆ ਹੋਵੇ, ਮੁਗਲ ਤੱਕ ਨੂੰ ਕਿਸੇ ਨੇ ਟੱਕਰ ਦਿੱਤੀ ਹੋਵੇ। ਸੰਗਤਾਂ ਨੂੰ ਦੱਸ ਚੱਲੀਏ ਕਿ ਕੋਈ ਵੀ ਜਿਹੜਾ ਦਿਹਾੜਾ ਹੁੰਦਾ ਹੈ ਅਕਾਲ ਚੈਨਲ ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜਿਹੜਾ ਹੈ ਮਨਾਇਆ ਜਾਂਦਾ ਹੈ, ਗੁਰੂ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਹੈ। ਤੇ ਇਹ ਸਾਰਾ ਕੁਝ ਸੰਗਤਾਂ ਦੇ ਕਰਕੇ ਹੀ ਸੰਭਵ ਹੁੰਦਾ ਹੈ, ਕਿਉਂਕਿ ਜਿਹੜੇ ਸਾਡੇ ਦਿਹਾੜੇ ਨੇ ਉਹਨਾਂ ਤੋਂ ਅਸੀਂ ਕੋਈ ਨਾ ਕੋਈ ਸੇਧ ਲੈਣੀ ਹੁੰਦੀ ਹੈ। ਅਸੀਂ ਆਪਣੇ ਦਿਹਾੜਿਆਂ ਨੂੰ, ਆਪਣੇ ਇਤਿਹਾਸ ਨੂੰ ਜਾਣਨਾ ਹੁੰਦਾ ਹੈ, ਉਹਨਾਂ ਨੂੰ ਆਪਣੀ ਅਗਲੀ ਪੀੜ੍ਹੀ ਤੱਕ ਜਿਹੜਾ ਹੈ ਪਹੁੰਚਾਉਣਾ ਹੁੰਦਾ ਹੈ। ਤੇ ਉਹੀ ਕੋਸ਼ਿਸ਼ ਅਕਾਲ ਚੈਨਲ ਦੀ ਜਿਹੜੀ ਰਹਿੰਦੀ ਹੈ ਕਿ ਇਹਨਾਂ ਦਿਹਾੜਿਆਂ ਨੂੰ ਜਿਹੜਾ ਹੈ ਮਨਾਇਆ ਜਾਵੇ ਤਾਂ ਕਿ ਵੱਧ ਤੋਂ ਵੱਧ ਜਿਹੜਾ ਹੈ ਅਸੀਂ ਜਿਹੜਾ ਵੱਧ ਤੋਂ ਵੱਧ ਇਸ ਨੂੰ ਆਪਣੇ ਬੱਚਿਆਂ ਨੂੰ ਵੀ ਇਸ ਦੇ ਨਾਲ ਜਿਹੜਾ ਜੋੜ ਸਕੀਏ। ਅੱਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਲੱਖ ਲੱਖ ਵਧਾਈਆਂ ਦਿੰਦੇ ਹਾਂ। ਜਦੋਂ ਅਸੀਂ ਗੁਰੂ ਹਰਗੋਬਿੰਦ ਸਾਹਿਬ ਦੀ ਗੱਲ ਕਰਦੇ ਹਾਂ, ਮੀਰੀ ਪੀਰੀ ਦੇ ਧਾਰਨੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਇਤਿਹਾਸ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਸਾਨੂੰ ਕੁਛ ਪੱਖਾਂ ਦਾ ਜਿਹੜਾ ਹੈ ਧਿਆਨ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਜਦੋਂ ਕੌਮਾਂ ਆਪਾਂ ਕਹੀਏ ਕਿ ਗੁਲਾਮੀ ਹੰਢਾ ਰਹੀਆਂ ਹੁੰਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦੇ ਪ੍ਰਚਾਰ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵਾੜ ਦਿੱਤੀਆਂ ਜਾਂਦੀਆਂ ਨੇ। ਕਈ ਵਾਰੀ ਸਾਨੂੰ ਇਹ ਸੋਚਣ ਤੇ ਮਜਬੂਰ ਕਰ ਦਿੱਤਾ ਜਾਂਦਾ ਹੈ ਕਿ ਸ਼ਾਇਦ ਪਹਿਲੇ ਜਿਹੜੇ ਪੰਜ ਗੁਰੂ ਸਾਹਿਬਾਨ ਸਨ ਉਹਨਾਂ ਨੇ ਕਿਰਪਾਨ ਦੀ, ਉਹਨਾਂ ਨੇ ਸ਼ਸਤਰ ਦੀ ਗੱਲ ਨਹੀਂ ਕੀਤੀ ਤੇ ਛੇਵੇਂ ਪਾਤਸ਼ਾਹ ਨੇ ਜਿਹੜਾ ਹੈ ਕੁਛ ਵੱਖਰਾ ਕਰ ਦਿੱਤਾ।
ਅਜਿਹਾ ਬਿਲਕੁਲ ਨਹੀਂ ਹੈ। ਸਾਨੂੰ ਹਮੇਸ਼ਾ ਹੀ ਇਹ ਜ਼ਿਹਨ ਦੇ ਵਿੱਚ ਰੱਖਣਾ ਚਾਹੀਦਾ ਹੈ, ਜਦੋਂ ਵੀ ਅਸੀਂ ਸਾਰੇ ਗੁਰੂ ਸਾਹਿਬਾਨ ਦੀ ਗੱਲ ਕਰਦੇ ਹਾਂ ਤੇ ਗੱਲ ਉੱਥੇ ਸਿਰਫ ਗੁਰੂ ਨਾਨਕ ਦੀ ਹੋਣੀ ਹੈ, ਗੁਰੂ ਜੋਤ ਦੀ ਨਿਰੰਤਰਤਾ ਦੀ ਗੱਲ ਹੋਣੀ ਹੈ। ਔਰ ਇਸ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਮੋਹਰ ਲਗਾਉਂਦੇ ਨੇ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਏ ਦੇ ਰੂਪ ਦੇ ਵਿੱਚ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਹੜਾ ਤਖਤ ਤੇ ਜਿਹੜਾ ਹੈਗਾ ਆਪਾਂ ਕਹੀਏ ਕਿ ਜਦੋਂ ਉਹਨਾਂ ਦੀ ਤਖਤ ਨਸ਼ੀਨੀ ਹੁੰਦੀ ਹੈ ਜਾਂ ਜਦੋਂ ਗੁਰਗੱਦੀ ਹੁੰਦੀ ਹੈ ਤੇ ਸ਼ਸਤਰਧਾਰੀ ਹੁੰਦੇ ਨੇ, ਤੇ ਇਹ ਸ਼ਸਤਰਧਾਰੀ ਹੋਣ ਦਾ ਵੀ ਹੁਕਮ ਜਿਹੜਾ ਹੈ ਇਹ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਪੰਜਵੇਂ ਪਾਤਸ਼ਾਹ ਆਪ ਗੁਰੂ ਸਾਹਿਬ ਨੂੰ ਜਿਹੜਾ ਹੈ ਉਹ ਦੇ ਕੇ ਜਾਂਦੇ ਨੇ। ਇਹ ਕੋਈ ਇੱਕਦਮ ਲਿਆ ਗਿਆ ਕੋਈ ਫੈਸਲਾ ਨਹੀਂ ਹੈ ਕਿ ਅਚਨਚੇਤ ਫੈਸਲਾ ਲਿਆ ਗੁਰੂ ਸਾਹਿਬ ਨੇ, ਇਹ ਇੱਕ ਤਿਆਰੀ ਹੈ। ਤੁਸੀਂ ਉਸ ਸਮਾਜ ਦੇ ਬਾਰੇ ਸੋਚੋ ਕਿ ਜਦੋਂ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਉਂਦੇ ਨੇ, ਉਸ ਸਮਾਜ ਦਾ ਹਾਲ ਕੀ ਹੈ। ਉਹ ਗੁਲਾਮੀ ਦੇ ਵਿੱਚ ਹੈ, ਸੈਂਕੜਿਆਂ ਸਾਲਾਂ ਦੀ ਗੁਲਾਮੀ ਹੈ। ਜੋ ਕੁਛ ਹੁਕਮਰਾਨ ਕਹਿੰਦੇ ਨੇ ਉਹ ਮੰਨੀ ਜਾਂਦੇ ਨੇ, ਉਹਨਾਂ ਦੇ ਵਿੱਚ ਆਪਣੀ ਸਵੈ ਭਾਵਨਾ ਹੈ ਹੀ ਨਹੀਂ। ਮਤਲਬ ਮਟੀਰੀਅਲ ਤੇ ਸਾਰਾ ਉੱਥੇ ਹੀ ਹੈ, ਲੋਕ ਤੇ ਉੱਥੇ ਹੀ ਨੇ, ਪਰ ਗੁਰੂ ਨਾਨਕ ਨੇ ਉਹਨਾਂ ਦੇ ਵਿੱਚ ਇੱਕ ਰੂਹ ਫੂਕੀ। ਗੁਰੂ ਨਾਨਕ ਨੇ ਉਹਨਾਂ ਨੂੰ ਇਹ ਦੱਸਿਆ ਕਿ ਪ੍ਰਜਾ ਦੇ, ਆਮ ਲੋਕਾਂ ਦੇ ਵੀ ਜਿਹੜੇ ਹੱਕ ਹੁੰਦੇ ਨੇ, ਇਹ ਚੀਜ਼ਾਂ ਗੁਰੂ ਨਾਨਕ ਨੇ ਉਹਨਾਂ ਨੂੰ ਦੱਸੀਆਂ। ਤੇ ਦੂਜੇ ਬੰਨੇ ਜਿਹੜਾ ਹੈ ਫਿਰ ਉਸ ਤੋਂ ਬਾਅਦ ਤਕਰੀਬਨ ਸੋਲਾਂ ਸੌ ਛੇ ਈਸਵੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ। ਤੇ ਉਦੋਂ ਤੁਸੀਂ ਇਹ ਦੇਖੋ ਵੀ ਜੇ ਅਚਾਨਕ ਲਿਆ ਗਿਆ ਫੈਸਲਾ ਹੋਵੇ ਤੇ ਗੁਰੂ ਸਾਹਿਬ ਨੂੰ ਅਚਾਨਕ ਤੇ ਸ਼ਸਤਰ ਚਲਾਣੇ ਆ ਨਹੀਂ ਗਏ। ਪਹਿਲੇ ਗੁਰੂ ਸਾਹਿਬਾਨ ਦੇ ਟਾਈਮ ਤੋਂ ਹੀ ਜਿਹੜੀ ਇਹਦੀ ਟ੍ਰੇਨਿੰਗ ਸੀ ਇਹ ਸਮੇਂ-ਸਮੇਂ ਤੇ ਹੁੰਦੀ ਹੋਈ, ਤੇ ਬਾਬਾ ਬੁੱਢਾ ਜੀ ਪੂਰੀ ਦੇਖ ਰੇਖ ਦੇ ਵਿੱਚ, ਜੇ ਆਪਾਂ ਕਹੀਏ ਕਿ ਜਿੰਨੇ ਵੀ ਗੁਰੂ ਸਾਹਿਬ ਨੇ ਸ਼ਸਤਰ ਵਿੱਦਿਆ ਸਿੱਖੀ ਉਹਦੀ ਪੂਰੀ ਦੇਖ ਰੇਖ ਬਾਬਾ ਬੁੱਢਾ ਜੀ ਆਪ ਕਰਦੇ ਨੇ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਜਿਹੜੇ ਸਿੱਖ ਹੈਗੇ ਨੇ ਭਾਈ ਪਰਾਗਾ ਜੀ, ਸ਼ਸਤਰ ਵਿੱਦਿਆ ਉਹਨਾਂ ਦੇ ਅਧੀਨ ਹੁੰਦੀ ਹੈ। ਘੋੜਸਵਾਰੀ ਭਾਈ ਗੰਗਾ ਸਹਿਗਲ ਜੀ ਨੇ ਉਹਨਾਂ ਦੇ ਅਧੀਨ ਹੁੰਦੀ ਹੈ। ਯੁੱਧ ਨੀਤੀ ਦੀ ਜਿਹੜੀ ਵਿੱਦਿਆ ਹੈਗੀ ਹੈ ਉਹ ਭਾਈ ਜੇਠਾ ਜੀ ਦੇ ਅਧੀਨ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਬਾਲ ਗੁਰੂ ਹਰਗੋਬਿੰਦ ਸਾਹਿਬ ਨੂੰ ਸਿਖਾਈਆਂ ਜਾਂਦੀਆਂ ਨੇ। ਤੇ ਇਹ ਸਾਰੇ ਜਿਹੜੇ ਸਿੱਖ ਨੇ ਪੰਜਵੇਂ ਪਾਤਸ਼ਾਹ ਦੇ ਸਮੇਂ ਤੱਕ ਸਿੱਖੀ ਦੇ ਨਾਲ ਜੁੜੇ ਹੋਏ ਨੇ। ਤੇ ਗੁਰੂ ਨਾਨਕ ਨੂੰ ਤੁਸੀਂ ਸ਼ਸਤਰਾਂ ਦੇ ਨਾਲੋਂ ਵੱਖ ਨਹੀਂ ਕਰਕੇ ਦੇਖ ਸਕਦੇ, ਇਹ ਗੱਲ ਇੱਥੇ ਕਲੀਅਰ ਹੋ ਜਾਂਦੀ ਹੈ। ਥੋੜ੍ਹਾ ਜਿਹਾ ਹੋਰ ਪਿੱਛੇ ਚੱਲ ਜਾਈਏ ਕਿ ਦੂਜੇ ਪਾਤਸ਼ਾਹ ਦੇ ਟਾਈਮ ਤੇ ਜਿਹੜਾ ਮੱਲ ਅਖਾੜਿਆਂ ਦੀ ਜਿਹੜੀ ਆਪਾਂ ਕਹੀਏ ਕਿ ਵਿਧੀ ਵਿਧਾਨ ਜਾਂ ਜਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਸਰੀਰਕ ਰੂਪ ਦੇ ਵਿੱਚ ਤਕੜੇ ਹੋਣ ਦੇ ਉੱਤੇ ਜ਼ੋਰ ਕੀਤਾ, ਮੀਰੀ ਪੀਰੀ ਦੀ ਤਿਆਰੀ ਦਰਅਸਲ ਉੱਥੋਂ ਸ਼ੁਰੂ ਹੋ ਚੁੱਕੀ ਸੀ। ਤੇ ਫਿਰ ਉਸ ਤੋਂ ਬਾਅਦ ਜਦੋਂ ਸ਼ਹੀਦੀ ਹੋ ਜਾਂਦੀ ਹੈ ਗੁਰੂ ਅਰਜਨ ਪਾਤਸ਼ਾਹ ਦੀ, ਤੇ ਸਿੱਖਾਂ ਦੇ ਵਿੱਚ ਹੁਣ ਰੋਹ ਵੀ ਹੈ, ਸਿੱਖਾਂ ਦੇ ਵਿੱਚ ਉਹ ਜਿਹੜਾ ਵਹਿਣ ਹੈ ਉਸ ਨੂੰ ਮੋੜਨਾ ਵੀ ਹੈ, ਤੇ ਉਸ ਨੂੰ ਮੋੜਨ ਦੇ ਲਈ ਫਿਰ ਜਿਹੜਾ ਹੈਗਾ ਹੈ ਮੀਰੀ ਪੀਰੀ ਹਲੀਮੀ ਰਾਜ ਦੀ ਸਿਰਜਣਾ ਦੇ ਲਈ ਫਿਰ ਅਕਾਲ ਤਖਤ ਸਾਹਿਬ ਦੀ ਜਿਹੜੀ ਹੈ ਸਿਰਜਣਾ ਵੀ ਗੁਰੂ ਸਾਹਿਬ ਵੱਲੋਂ ਕੀਤੀ ਜਾਂਦੀ ਹੈ। ਜਿੱਥੇ ਆਪਾਂ ਕਹਿੰਦੇ ਆ ਨਾ ਕਿ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਹ ਸਦੀਆਂ ਦੀ ਗੁਲਾਮੀ ਤੋਂ ਗੁਰੂ ਸਾਹਿਬ ਨੇ ਜਿਹੜਾ ਹੈ ਕੱਢਿਆ ਹੈਗਾ ਹੈ। ਤੇ ਫਿਰ ਉਸ ਤੋਂ ਬਾਅਦ ਇੱਕ ਵੱਡਾ ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਜਿਹੜੀ ਪਹਿਲੀ ਜੰਗ ਹੁੰਦੀ ਹੈ ਗੁਰੂ ਸਾਹਿਬ ਦੀ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਨੇ, ਉਸ ਤੋਂ ਕੁਝ ਸਾਲ ਬਾਅਦ ਤਕਰੀਬਨ ਸੋਲਾਂ ਸੌ ਛੱਬੀ ਦੇ ਵਿੱਚ ਜਿਹੜਾ ਹੈ ਜੰਗ ਹੁੰਦੀ ਹੈ। ਉਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਵੀ ਹੋ ਚੁੱਕੀ ਹੈ। ਪੂਰਾ ਆਪਾਂ ਕਹੀਏ ਕਿ ਟ੍ਰੇਨਿੰਗ ਦੇ ਤੌਰ ਤੇ ਗੁਰੂ ਸਾਹਿਬ ਨੇ ਜਿਹੜਾ ਹੈਗਾ ਇਹ ਸਾਰਾ ਕੁਝ ਉਸ ਟਾਈਮ ਤੇ ਤਿਆਰ ਬਰ ਤਿਆਰ ਹੈ। ਤੇ ਉਦੋਂ ਜਿਹੜੀ ਪਹਿਲੀ ਜੰਗ ਮੁਗਲ ਹਕੂਮਤ ਦੇ ਨਾਲ ਹੁੰਦੀ ਹੈ ਔਰ ਇਹ ਸਦੀਆਂ ਤੋਂ ਬਾਅਦ ਇੱਕ ਜੰਗ ਹੋਈ ਜਿਹੜੀ ਸਿੱਧੀ ਰੂਪ ਦੇ ਵਿੱਚ ਜੇ ਆਪਾਂ ਕਹੀਏ ਕਿ ਕਿਸੇ ਨੇ ਦਿੱਲੀ ਦੇ ਤਖਤ ਨੂੰ ਟੱਕਰ ਦਿੱਤੀ ਹੋਵੇ। ਤੇ ਅਸੀਂ ਪਹਿਲਾਂ ਵੀ ਗੱਲ ਕਰਕੇ ਆਏ ਸੀ ਕਿ ਦੇਖਣ ਨੂੰ ਲੱਗ ਸਕਦਾ ਹੈ ਕਿ ਸ਼ਾਇਦ ਇਹਦੀ ਵਜ੍ਹਾ ਇੱਕ ਬਾਜ ਬਣਿਆ। ਹੁਣ ਜਿਹੜਾ ਹੈ ਮੁਗਲਾਂ ਦਾ ਬਾਜ ਉਸ ਨੂੰ, ਜੋ ਸ਼ਾਹੀ ਬਾਜ ਹੈ, ਉਸ ਨੂੰ ਗੁਰੂ ਸਾਹਿਬ ਦੇ ਬਾਜ ਨੇ ਜਿਹੜਾ ਹੈ ਥੱਲੇ ਸੁੱਟ ਲਿਆ। ਤੇ ਜਦੋਂ ਉਹਨਾਂ ਨੇ ਕਿਹਾ ਕਿ ਬਾਜ ਦੇ ਦਿੱਤਾ ਜਾਵੇ ਤੇ ਗੁਰੂ ਸਾਹਿਬ ਨੇ ਮਨਾ ਕਰ ਦਿੱਤਾ। ਗੁਰੂ ਸਾਹਿਬ ਨੇ ਕਿਹਾ, ਤਿਨ ਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਤਿਨ ਤੇ ਸਭ ਲੈਣਾ। ਹੁਣ ਸੋਚਣ ਦੇ ਵਿੱਚ ਜਿਹੜੇ ਉਦੋਂ ਦੇ ਸਿੱਖ ਸੀ ਉਹਨਾਂ ਦੇ ਵਿੱਚੋਂ ਕੁਛ ਨੇ ਕਿਹਾ ਕਿ ਗੁਰੂ ਸਾਹਿਬ ਆਪਾਂ ਬਾਜ ਦੇ ਦਿੰਦੇ ਹਾਂ, ਕੀ ਲੋੜ ਪਈ ਹੈ ਸਾਨੂੰ ਕਨਫਲਿਕਟ ਦੇ ਵਿੱਚ ਜਾਣ ਦੀ, ਕਿਉਂਕਿ ਅੱਜ ਵੀ ਆਪਾਂ ਦੇਖਿਆ ਨਾ ਬਹੁਤ ਸਾਰੇ ਲੋਕ ਇੱਦਾਂ ਦੀਆਂ ਗੱਲਾਂ ਕਰਦੇ ਨੇ ਕਿ ਅਸੀਂ ਕਨਫਲਿਕਟ ਦੇ ਵਿੱਚ ਨਹੀਂ ਜਾਣਾ। ਲੇਕਿਨ ਉੱਥੇ ਗੁਰੂ ਸਾਹਿਬ ਨੇ, ਜੇ ਆਪਾਂ ਪ੍ਰੋਫੈਸਰ ਹਰਿੰਦਰ ਸਿੰਘ ਮਹਿਬੂਬ ਨੂੰ ਪੜ੍ਹੀਏ ਤੇ ਉਹ ਕਹਿੰਦੇ ਕਿ ਗੁਰੂਆਂ ਨੇ ਕੌਮ ਨੂੰ ਜੰਗ ਦਾ ਇੱਕ ਅਨੁਭਵ ਦੇਣਾ ਸੀ ਕਿ ਜੰਗ ਹੁੰਦੀ ਕੀ ਹੈ, ਇਹ ਚੀਜ਼ ਗੁਰੂਆਂ ਨੇ ਦੱਸਣੀ ਸੀ ਤੇ ਉਹ ਜੰਗ ਦਾ ਅਨੁਭਵ ਦੇਣਾ ਸੀ ਸਿੱਖਾਂ ਨੂੰ, ਜਿਸ ਕਰਕੇ ਉਹ ਜਿਹੜੀ ਹੈ ਜੰਗ ਜਿਹੜੀ ਹੈ ਲੜੀ ਜਾਂਦੀ ਹੈ ਔਰ ਗੁਰੂ ਸਾਹਿਬ ਵੱਲੋਂ ਬਕਾਇਦਾ ਜਿੱਤੀ ਵੀ ਜਾਂਦੀ ਹੈ। ਔਰ ਸਦੀਆਂ ਦੇ ਬਾਅਦ ਇਸ ਤਰ੍ਹਾਂ ਹੋਇਆ ਹੈਗਾ ਹੈ ਕਿ ਮੁਗਲਾਂ ਨੂੰ ਹਰਾਇਆ ਹੋਵੇ, ਮੁਗਲ ਤਖਤ ਨੂੰ ਕਿਸੇ ਨੇ ਟੱਕਰ ਦਿੱਤੀ ਹੋਵੇ। ਇਸ ਤੋਂ ਬਾਅਦ ਜੇ ਆਪਾਂ ਕਹੀਏ ਕਿ ਜਿਸ ਤਰੀਕੇ ਦੀ ਇਹ ਤਿਆਰੀ ਹੁੰਦੀ ਹੈ, ਜਿਸ ਤਰੀਕੇ ਦਾ ਗੁਰੂ ਸਾਹਿਬ ਵੱਲੋਂ ਆਦੇਸ਼ ਕੀਤੇ ਜਾਂਦੇ ਨੇ ਕਿ ਜਿਹੜੀਆਂ ਢਾਡੀ ਵਾਰਾਂ ਸਿੰਘਾਂ ਦੇ ਵੱਲੋਂ ਗਾਈਆਂ ਜਾਣ ਜਾਂ ਜਿਹੜੇ ਪ੍ਰਚਾਰਕ ਨੇ ਉਹ ਪਿੰਡ-ਪਿੰਡ ਜਾ ਕੇ ਪ੍ਰਚਾਰ ਕਰਨ, ਸੂਰਬੀਰਤਾ ਵਾਲੀਆਂ ਗੱਲਾਂ, ਜੰਗ ਨੀਤੀ ਵਾਲੀਆਂ ਗੱਲਾਂ, ਇਹ ਸਾਰੀਆਂ ਗੁਰੂ ਸਾਹਿਬ ਵੱਲੋਂ ਜਿਹੜੀਆਂ ਹੈ ਕੀਤੀਆਂ ਜਾਂਦੀਆਂ ਨੇ। ਸਿੱਖਾਂ ਨੂੰ ਰਾਜਨੀਤਿਕ ਤਾਕਤ ਦੇ ਤੌਰ ਦੇ ਉੱਤੇ ਜਿਹੜਾ ਪੂਰੇ ਤਰੀਕੇ ਦੇ ਨਾਲ ਪਰਪੱਕ ਕੀਤਾ ਜਾਂਦਾ ਹੈ। ਇੱਕ ਬੰਨੇ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਹੁੰਦਾ ਹੈ ਤੇ ਫਿਰ ਉਸ ਦੇ ਬਾਅਦ ਅਕਾਲ ਤਖਤ ਦੇ ਸਾਹਮਣੇ ਜੰਗੀ ਮਸ਼ਕਾਂ ਹੁੰਦੀਆਂ ਨੇ। ਨਿਰਮਲ ਪੰਥ ਤੋਂ ਲੈ ਕੇ ਖਾਲਸਾ ਪੰਥ ਤੱਕ ਦਾ ਜਿਹੜਾ ਸਫ਼ਰ ਹੈ ਉਹ ਸ਼ੁਰੂ ਹੋ ਚੁੱਕਾ ਹੈ। ਇਹ ਸਾਰਾ ਕੁਝ ਛੇਵੇਂ ਪਾਤਸ਼ਾਹ ਦੇ ਸਮਿਆਂ ਦੇ ਦੌਰਾਨ ਹੁੰਦਾ ਹੈਗਾ ਹੈ। ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਸਾਨੂੰ ਧਿਆਨ ਦੇ ਵਿੱਚ ਰੱਖਣਾ ਪਵੇਗਾ। ਤੇ ਦੂਜੀ ਗੱਲ ਦਾਸ ਨੇ ਜਿੱਥੋਂ ਸ਼ੁਰੂ ਕੀਤੀ ਸੀ ਕਿ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ, ਜਿੰਨੇ ਵੀ ਇੱਥੇ ਪੇਰੈਂਟਸ ਗੱਲ ਸੁਣ ਰਹੇ ਹੈਗੇ ਨੇ, ਜਦੋਂ ਵੀ ਕੋਈ ਪ੍ਰਕਾਸ਼ ਦਿਹਾੜਾ ਹੋਵੇ ਤੁਸੀਂ ਸਵੇਰੇ ਜਿਹੜਾ ਹੈਗਾ ਹੈ ਆਪਣੇ ਬੱਚਿਆਂ ਨੂੰ ਥੋੜ੍ਹਾ ਬਹੁਤਾ ਦੱਸੋ ਕਿ ਅੱਜ ਆਹ ਚੀਜ਼ ਹੈਗੀ ਹੈ। ਠੀਕ ਹੈ ਕਿ ਅਸੀਂ ਇੱਥੇ ਥੋੜ੍ਹਾ ਜਿਹਾ ਮਟੀਰੀਅਲਿਜ਼ਮ ਵਰਲਡ ਦੇ ਵਿੱਚ ਹੈਗੇ ਹਾਂ, ਵੈਸਟਰਨਾਈਜ਼ ਕੰਮਾਂ 'ਤੇ ਵੀ ਜਾਣਾ ਹੁੰਦਾ ਹੈ, ਹੋਰ ਵੀ ਬਹੁਤ ਸਾਰੇ ਹੁੰਦੀਆਂ ਨੇ ਗੱਲਾਂ ਬਾਤਾਂ, ਪਰ ਆਪਾਂ ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਵੀ ਜੇ ਆਪਾਂ ਆਪਣੇ ਬੱਚਿਆਂ ਨੂੰ ਦੱਸਾਂਗੇ ਕਿ ਅੱਜ ਸਾਡੇ ਇਹ ਦਿਹਾੜੇ ਹੈਗੇ ਆ ਤੇ ਇਹਨਾਂ ਨੂੰ ਮਨਾਇਆ ਜਾਵੇ, ਭਾਵੇਂ ਥੋੜ੍ਹੇ ਪੱਧਰ 'ਤੇ, ਭਾਵੇਂ ਦੋ ਚਾਰ ਮਿੰਟ ਹੀ ਦੱਸਿਆ ਜਾਵੇ, ਇਹ ਨਾ ਸੋਚਿਆ ਜਾਵੇ, ਕਿਉਂਕਿ ਕਈ ਵਾਰੀ ਹੁੰਦਾ ਨਾ ਕਿ ਸਾਡੇ ਬਹੁਤ ਸਾਰੇ ਵੀਰ ਜਾਂ ਭੈਣਾਂ ਇਹ ਸੋਚ ਲੈਂਦੇ ਨੇ ਕਿ ਸ਼ਾਇਦ ਅਸੀਂ ਫੋਲੋ ਨਹੀਂ ਕਰਦੇ। ਭਾਵੇਂ ਤੁਸੀਂ ਕੇਸ ਕਤਲ ਕੀਤੇ ਹੋਏ ਨੇ, ਪਰ ਤੁਹਾਡਾ ਜਿਹੜਾ ਨਾਤਾ ਹੈ ਗੁਰੂ ਨਾਨਕ ਦੇ ਘਰ ਨਾਲ ਜੁੜਿਆ ਹੈ ਤੇ ਤੁਹਾਡੇ ਅੰਦਰੋਂ ਵੀ ਸਿੱਖੀ ਜਦੋਂ ਗੁਰੂ ਮਹਾਰਾਜ ਨੇ ਪ੍ਰਗਟ ਕਰਨੀ ਹੈ, ਪ੍ਰਗਟ ਹੋਵੇਗੀ। ਤੇ ਇਹ ਛੋਟੀਆਂ-ਛੋਟੀਆਂ ਗੱਲਾਂ ਜਦੋਂ ਇਤਿਹਾਸ ਦੇ ਨਾਲ ਆਪਾਂ ਜੁੜਾਂਗੇ, ਇਤਿਹਾਸ ਤੋਂ ਆਪਾਂ ਕੁਛ ਨਾ ਕੁਛ ਸੇਧ ਲਵਾਂਗੇ ਤੇ ਉਸ ਦੇ ਨਾਲ ਹੀ ਇਹ ਚੀਜ਼ਾਂ ਹੋਣੀਆਂ ਨੇ।
ਤੇ ਅਕਾਲ ਚੈਨਲ ਦਾ ਵੀ ਇਹੋ ਹੀ ਉਪਰਾਲਾ ਹੁੰਦਾ ਹੈ ਕਿ ਇਹ ਦਿਹਾੜੇ ਇਸ ਤਰ੍ਹਾਂ ਮਨਾਏ ਜਾਣ ਤਾਂ ਕਿ ਜਿਹੜਾ ਹੈ ਕੌਮ ਨੂੰ ਜਿਹੜੀ ਹੈ ਸੇਧ ਦਿੱਤੀ ਜਾ ਸਕੇ। ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸੰਗਤਾਂ ਦਾ ਧੰਨਵਾਦ, ਤੇ ਅਖੀਰ ਦੇ ਵਿੱਚ ਇੱਕ ਵਾਰੀ ਫੇਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਇਸ ਦੇ ਨਾਲ ਨਾਲ ਭਗਤ ਕਬੀਰ ਜੀ ਦਾ ਅੱਜ ਜਿਹੜਾ ਜਨਮ ਦਿਹਾੜਾ ਹੈ, ਉਸ ਦੀ ਵੀ ਇੱਕ ਵਾਰੀ ਫੇਰ ਆਪਾਂ ਵਧਾਈ ਦਿੰਦੇ ਹਾਂ ਤੇ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।